ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਪਹੁੰਚੇ ਹੋਏ ਹਾਂ ਜੀ ਭਾਂਬਰੀ। ਰਾਤ ਹੋ ਗਿਆ ਜੀ ਸਾਨੂੰ ਅ, ਉਰੇ ਪਹੁੰਚਦੇ ਪਹੁੰਚਦੇ ਹਨੇਰਾ, ਤੇ ਰਾਤ ਮੀਂਹ ਵੀ ਪੈ ਲਿਆ ਜੀ ਉਰੇ। ਤੇ ਮੀਂਹ ਪੈਣ ਦੇ ਨਾਲ ਅ, ਕੁਛ ਹੁਣ ਮਤਲਬ ਉੱਪਰ ਬੱਦਲਬਾਈ ਫੇਰ ਹੋਈ ਪਈ ਹੈ। ਹੁਣ ਰੈਡੀ ਹੋ ਗਏ ਜੀ। ਅ, ਆਪਣਾ ਇਹਨਾਂ ਦੇ ਪੁਰਖਿਆਂ ਵਿੱਚੋਂ ਲਾ ਲਓ ਚਾਹੇ ਡੈਡੀ ਇਹਨਾਂ ਦੇ, ਔਰ ਉਹਨਾਂ ਦੀ ਯਾਦ ਵਿੱਚ ਇੱਕ ਸਮਾਗਮ, ਸਮਾਗਮ ਹੀ ਕਹਿ ਸਕਦੇ ਵੀ ਸਮਾਗਮ ਕਰਾ ਰਹੇ ਹੈ ਇਹ। ਤੇ ਉੱਥੇ ਇਸ ਟਾਈਮ ਸੁਖਮਨੀ ਸਾਹਿਬ ਦਾ ਜਾਪ ਚੱਲ ਰਿਹਾ, ਲੰਗਰ ਪ੍ਰਸਾਦਾ ਰਾਤ ਦੇ ਤਿਆਰ ਕਰ ਰਹੇ, ਜਲੇਬੀਆਂ ਕੱਢ ਲਈਆਂ, ਇਹ ਕਰ ਲਿਆ, ਉਹ ਕਰ ਲਿਆ। ਪੂਰੀ ਮਤਲਬ ਅ, ਸ਼ਰਧਾ ਦੇ ਨਾਲ ਸਾਰਾ ਪਿੰਡ ਅ, ਉੱਥੇ ਸੇਵਾ ਲੱਗਿਆ ਹੋਇਆ ਕਰਨ ਤੇ ਜਾਣਾ ਉੱਥੇ ਨੂੰ ਆ। ਤੇ ਅ, ਰਾਤ ਦੇ ਮਤਲਬ ਜਿਹੜੀ ਸਾਡੀ ਅੰਮ੍ਰਿਤ ਕੌਰ ਆ ਜੀ, ਅ, ਇਹਨੇ ਰਾਤ ਦੀ ਨੇ ਜੀ ਆਪਣਾ ਥੋੜ੍ਹਾ ਜਿਹਾ ਜਿਹੜਾ ਗਲੇ ਵਾਲਾ ਸਿਸਟਮ ਹੈ ਨਾ, ਮਤਲਬ ਡਾਕਟਰ ਨੇ ਤਾਂ ਕਹਿੰਦਾ ਸੀ ਥੋੜ੍ਹਾ ਜਿਹਾ ਗਲਾ ਖਰਾਬ ਹੈ ਇਹਦਾ, ਤੇ ਰਾਤ ਦੀ ਉਹ ਥੋੜ੍ਹਾ ਜਿਹਾ ਕੁਛ ਜ਼ਿਆਦਾ ਹੀ ਕਰ ਰਹੀ ਹੈ। ਇੱਕ ਡੱਕਾ ਜਿਹਾ ਲਾਉਂਦੇ ਹੁੰਦੇ ਕਹਿੰਦੇ ਜਵਾਕਾਂ ਦੇ ਗਲ ਦੇ ਵਿੱਚ, ਹੈਂ, ਉਹ ਕੋਈ ਕੋਈ ਉਹ ਡਾਕਟਰ ਲਾਉਂਦਾ, ਹੁਣ ਪਤਾ ਨਹੀਂ ਉਹ ਕੋਈ ਗ੍ਰੈਸਲੀਨ ਜੀ ਲਾ ਕੇ ਵਿੱਚ ਉਹ ਲਾ ਦਿੰਦੇ ਹੁੰਦੇ ਸੀ ਵੀ ਅਹ ਲਵਾਇਆ ਸੀ ਕੱਲ੍ਹ ਸ਼ਾਮ ਨੂੰ ਮਤਲਬ ਅਹ ਉਹਦੇ ਅੰਮ੍ਰਿਤ ਦੇ। ਅਹ ਅੱਜ ਵਾਹਿਗੁਰੂ ਦੀ ਕਿਰਪਾ ਨਾਲ ਫਰਕ ਆ, ਪਰ ਰਾਤ ਉਹਨੇ ਵਿਚਾਰੀ ਨੇ ਥੋੜ੍ਹੀ ਜਿਹੀ ਤੰਗੇ ਕੱਟੀ। ਆਏ ਹਾਏ, ਬੁਲਾ ਦੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਆ ਹਾਲ ਆ?
ਠੀਕ ਹੈ।
ਕਿਆ ਕਹਿੰਦੀ ਸੀ ਤੇਰੀ ਮੈਡਮ, ਕਿਆ ਕਹਿੰਦੀ ਸੀ? ਹੈਂ,
ਪਾਲਟੀ ਨੇ ਗੱਡੀ ਕੱਟ ਨਵੀਂ ਗੱਡੀ ਦੀ।
ਕਾਹਦੀ? ਮੈਡਮ ਨੇ ਆ ਕਿਹਾ ਤਾਂ ਚੱਲ ਫਿਰ ਪਾਰਟੀ ਤਾਂ ਦੇ ਦਾਂਗੇ, ਪਾਰਟੀਆਂ ਦੀ ਕਿਆ ਗੱਲ ਆ, ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ ਸਾਰਾ ਕੁਛ, ਪਾਰਟੀ ਪਾਰਟੀਆਂ ਇਹਦੇ ਬਿਨਾਂ ਚੱਲ ਟੁੱਟ ਜੂਗੀਆਂ ਪੁੱਤ, ਥੱਲੇ ਉਤਰ।
ਹਾਂ।
ਇਹ ਸ਼ਬ ਅੱਛਾ ਟੌਰ ਆ ਜੀ, ਦੇਖੋ ਤਾਂ ਜਿਹੜੇ ਨਵੇਂ ਕੱਪੜੇ ਲਿਆਉਂਦੇ ਤੇ ਰਾਤ ਇਹਦੇ ਉਹੀ ਪਾਏ ਪਏ ਆ। ਦਿਖਾਈ ਲੈ ਟੌਰ ਆ ਕਾਕੇ ਦੀ। ਹਾਏ ਇਹ ਕਿੰਨੀ ਕੁ ਟੌਰ ਆ, ਤੈਨੂੰ ਸੋਹਣੀ ਲੱਗਦੀ ਆ ਆਪਣਾ ਆਪ ਦੇਖਣ ਨੂੰ? ਹੈਂ,
ਲੁਕੋੜ ਵੀ ਹੈ।
ਕਿਆ ਹੈ?
ਕੁਛ ਹੈਗਾ।
ਕਿਆ ਹੈ?
ਹਾਏ, ਆ ਕਿਆ ਚੱਕੀ ਫਿਰਦੀ ਆ ਨੂੰ?
ਆ ਬਾਲ ਇਹ ਬਾਲ ਗੇਮ ਬਾਰੀ ਬਾਰੀ ਗੇਮ।
ਹਾਂ, ਪਰ ਆ ਕਿਆ ਹੈ?
ਲੁਕੋ ਮਾਰ ਖਾਣੀ ਹੈ।
ਹਾਂ।
ਖੋਲ ਕੇ।
ਹੂੰ।
ਹਾਂ, ਇਹ ਹੈਗਾ ਸੱਪ।
ਉਹ ਤੁਹਾਡੀ ਕਿਆ ਹੈ?
ਸੱਪ ਵਾਲੀ ਗੇਮ।
ਸੱਪ ਸੀੜੀ, ਇਹ ਤਾਂ ਅੱਧੀ ਹੋ ਰਹਿ ਗਈ, ਅੱਧੀ ਕਿੱਥੇ ਗਈ?
ਅੱਧੀ ਪੱਟ ਗਈ।
ਅੱਧੀ ਸੱਪ ਖਾ ਗਿਆ ਹੈ।
ਅੱਧੀ ਪੱਟ ਗਈ।
ਹੈਂ, ਚੱਲ ਫਿਰ ਹੁਣ ਨਿੱਕਾ ਜਿਹਾ ਖਾਲਸਾ।
ਲੁਕੋ ਲੁਕੋ।
ਹਾਂ, ਹੋਰ ਕਿਆ ਕੱਢੂਗੀ ਹੁਣ?
ਇੱਕ ਹੋਰ ਹੈ।
ਹਾਂ, ਇਹਦਾ ਜੇਬਾਂ ਦਾ ਬਹੁਤ ਫਾਇਦਾ ਲੈ ਲਿਆ, ਇਹ ਤਾਂ ਇਹਦੀ ਉਹ ਆ ਟੈਗ।
ਅਰ
ਚੱਲ ਹੁਣ ਐਂ ਕਰ, ਹੁਣ ਨਿੱਕਾ ਜਿਹਾ ਖਾਲਸਾ ਦਾ ਸੁਣਾ ਦੇ ਇੱਕ ਵਾਰ।
ਹਾਂ, ਲੁਕੋ ਪਰ ਪੌਂਡਨ ਪੈਗ।
ਹਾਂ, ਚੱਲ ਸੁਣਾ ਦੇ।
ਨਿੱਕਾ ਜਿਹਾ ਖਾਸ ਖਿਡੌਣੇ ਨੇ ਲਾਇਆ, ਪਾਪਾ ਜੀ ਦੀ ਉਂਗਲੀ ਤੋਂ ਫੜ ਕੇ ਲਿਆਇਆ।
ਹੱਥ ਜੋੜ ਕੇ।
ਜੇ ਪਿੱਛੋਂ ਕਾਟੋ ਪੈਸੇ ਪਾਈ ਨੂੰ ਫੜਾਏ, ਹੱਟੀ ਬਾਰੇ ਪਾਈ ਖਿਡੌਣੇ ਕਈ ਫੈਨ, ਸਾਰਿਆਂ ਤੋਂ ਪਹਿਲਾਂ ਤੇਗ ਨੂੰ ਹੀ ਪਾਇਆ।
ਨਿੱਕਾ ਜਿਹਾ ਖਾਲਸਾ ਖਿਲਾਉਣੇ ਲੈਣ ਆਇਆ ਹੈ। ਹਾਂ ਹਾਂ,
ਨਹੀਂ, ਜੰਗ ਜੰਗ ਕੋੜਿਓ ਤੋਂ ਤੇ ਚੇਤੇ ਚ ਸਮਾਇਆ ਹੈ।
ਚੇਤੇ ਚ ਸਮਾਇਆ। ਇਹਦਾ ਇਹ ਤਾਂ ਗੱਲ ਤਾਂ ਜੀ ਮੈਨੂੰ ਵੀ ਨਹੀਂ ਪਤਾ ਹੈਗਾ ਵੀ ਇਹ ਕਿਆ ਕਿੱਦਾਂ ਕਿੱਦਾਂ ਨਹੀਂ ਲਾਸਟ 'ਚ, ਪਰ ਬੋਲਦੀ ਜਦ ਹੈ ਨਾ ਤਾਂ ਬਹੁਤ ਪਿਆਰੀ ਲੱਗਦੀ ਹੈ। ਚਲੋ ਇਹ ਜਵਾਕਾਂ ਤਾਂ ਸਾਰਿਆਂ ਦੇ ਪਿਆਰੇ ਹੁੰਦੇ ਆ। ਅ, ਸਾਰੇ ਜਵਾਕਾਂ ਨੂੰ ਵਾਹਿਗੁਰੂ ਅ, ਚੜ੍ਹਦੀ ਕਲਾ 'ਚ ਰੱਖੇ ਤੇ ਮਾਂ ਬਾਪ ਦਾ ਆਗਿਆਕਾਰੀ ਬਣਾਵੇ। ਅ, ਆਹੀ ਹੁੰਦੇ ਆਪਣੇ ਸੁਪਨੇ, ਹੋਰ ਕਿਆ ਹੁੰਦੇ ਵੀ ਹਾਂ ਚਲੋ ਬੱਚਿਆਂ ਦੀ ਆਪਾਂ ਪਰਵਰਿਸ਼ ਵਧੀਆ ਕਰੀਏ ਆਪਣੇ ਵੱਲ ਤੋਂ ਤੇ ਗਾਹਾਂ ਜਾ ਕੇ ਅ, ਅਸੀਂ ਇਹਨਾਂ ਤੋਂ ਆਪਣੇ ਕੁਛ ਪਰਸੈਂਟ ਸੁੱਖ ਦੀ ਉਮੀਦ ਕਰੀਏ ਵੀ ਹਾਂ ਚਲੋ ਸਾਨੂੰ ਰੋਟੀ ਪਾਣੀ ਟਾਈਮ ਨਾਲ, ਬਜ਼ੁਰਗ ਹੋਣਾ ਹੌਲੀ ਹੌਲੀ ਅ, ਉਮਰ ਆਪਣਾ ਭੋਗਦੇ ਜਾਈ ਜਾਂਦੇ ਆ, ਜਿਹੇ ਜਿਹੇ ਸਾਡੇ ਕਰਮ ਹੋਣਗੇ ਅਸੀਂ ਉਹ ਭੋਗ ਲੈਣੇ।
ਇਹ ਦੇਖੋ ਜੀ, ਦੇਖਿਓ, ਇੱਧਰ ਦੇਖੋ,
ਉਹ ਹੁਣ ਫੇਰ ਆ ਗਈ ਤੂੰ ਦਿਖਾਉਣ, ਕਿਆ ਏ ਉਹ ਤੁਹਾਡੀ ਪਤਾ ਨਹੀਂ।
ਇਹਦੇ ਵਿੱਚ ਪਾਤਾ।
ਚਲੋ ਚਲੋ ਜੀ, ਬੈਕ ਕੈਮਰਾ ਮੈਂ ਕਰਦਾ ਹੁਣ ਤੇ ਤੁਸੀਂ ਬਲੌਗ ਨਾਲ ਬਣੇ ਰਹੋ ਜੀ। ਲਓ ਜੀ, ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖਿਆ, ਇੱਕ ਇੱਕ ਗੱਲ ਹੈਗੀ ਆ।
ਹਾਂ।
ਡੈਡੀ ਤੁਸੀਂ ਵੀ ਬੁਲਾ ਦਿਓ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਦੇਖੋ ਵੀ ਅਸੀਂ ਜਾਣਾ ਨਾ ਉੱਥੇ ਤੁਹਾਡੇ <clears throat> ਜਿਹੜਾ ਪ੍ਰੋਗਰਾਮ ਹੈ, ਸਮਾਗਮ ਹੈ ਬਾਬਿਆਂ ਦਾ, ਵੀ ਉੱਥੇ ਸੁਖਮਨੀ ਸਾਹਿਬ ਦਾ ਜਾਪ ਚੱਲ ਰਿਹਾ ਨਾ, ਤੇ ਅ, ਉਸ ਅਕੋਰਡਿੰਗ ਸੰਦੀਪ ਦੀ ਲੁੱਕ ਹੋਈ ਵੀ
ਹਾਂ, ਬਾਬੇ ਦੇ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਪਾਪਾ, ਪਾਪਾ, ਉੱਥੇ ਮੇਲੇ ਲੱਗਣਾ।
ਐਨ ਚੁੰਨੀ ਸਿਰ ਪਰ ਰੱਖੀ ਹੋਈ ਹੈ ਉੱਥੇ। ਹਾਂ ਪੁੱਤ, ਮੇਲਾ ਦੁਕਾਨਾਂ ਵੀ ਲੱਗਣੀ ਹੈ, ਕੋਈ ਚੱਕਰ ਨਹੀਂ, ਤੈਨੂੰ ਦਵਾ ਦੂੰਗਾ ਸਮਾਨ।
ਪਾਪਾ, ਉੱਥੇ
ਇਹ
ਉਹ ਸਾਬਣ ਵਾਲੇ ਨੇ ਸਿਰ ਢਕਿਆ ਹੋਇਆ ਹੈ
ਮੇਲਾ ਲੱਗਣਾ, ਖਿਡੌਣੇ ਵੀ ਮਿਲਣਗੇ।
ਹਾਂ
ਵੀ ਐਨ ਪਤਾ ਲੱਗਦਾ ਵੀ ਚਾਹੇ ਗੁਰੂ ਘਰ ਚਾਹੇ ਕਿਤੇ ਕਿਤੇ ਗੁਰੂ ਮਹਾਰਾਜ ਦਾ ਹੋਆ ਵੀ ਉੱਥੇ ਜਾਣਾ ਆਪਾਂ ਨੇ।
ਹਾਂ, ਠੀਕ ਹੈ।
ਹੈਂ, ਇੱਦਾਂ ਹੀ ਰਹਿਣਾ ਚਾਹੀਦਾ ਸਿਰ ਢੱਕ ਕੇ।
ਅਮਰੀਤਾ ਨੂੰ ਵੀ ਦੇਖ ਲੈ,
ਹਾਂ,
ਹਾਂ ਹਾਂ ਹਾਂ, ਚਾਹੀਦਾ ਹੈ।
ਅਮਰੀਤਾ ਨੂੰ।
ਆਏ ਹਾਏ ਹਾਏ, ਮੇਰੀ ਆਪਣੀ ਅੰਮ੍ਰਿਤ ਨੂੰ ਵੀ ਦੇਖ ਕਹਿੰਦੀ।
ਹਾਏ ਹਾਏ, ਇਹਦਾ ਮੇਰਾ ਪੁੱਤ ਸੁੱਤਾ ਪਿਆ ਫਿੱਦਾ ਹੈ ਓਏ।
ਇਹ ਹੁਣ ਜਿਵੇਂ ਰਾਤ ਤੰਗ ਤੀ, ਉਹਦੇ ਨਾਲੋਂ ਇਹਨੂੰ ਰਾਹਤ ਆ ਥੋੜੀ ਜਿਹੀ।
ਹੂੰ
ਰਾਤ ਖਾਸੀ ਤੰਗ ਤੀ ਇਹ ਜਦ ਮੈਂ ਉੱਠਿਆ।
ਆ ਹੂੰ
ਹਾਂ, ਗੱਲ ਗੱਲ ਕਰ ਲਈ ਇਹਦਾ
ਆ ਰੱਖੋ।
ਹੂੰ
ਘੰਟ। ਹੂੰ ਚਲੋ ਪੜ ਜਾਣਾ।
ਹਾਂ, ਪਲ ਜਾਣਾ ਮਹਾਰਾਜ ਨੇ ਜੇ ਦਿੱਤੀ ਹੈ।
ਫੁੱਟਬਾਲ।
ਬਸ ਸੰਦੀਪ ਦੀ ਬਣੀ ਆ ਨੋਕਾ ਜਿਹਾ ਉਹ ਪਾੜ ਇੰਨਾ ਉਹਦਾ ਇੰਨਾ ਕੁ ਇਹਦਾ ਇੰਨਾ ਕੁ ਜਮਾਂ ਹੀ, ਹਾਂ।
ਹਾਂ, ਉਹ ਵਾਹਿਗੁਰੂ ਸੱਚਾ ਪਾਤਸ਼ਾਹ ਕਰਦਾ ਕਿਰਪਾ। ਪਹਿਲਾਂ ਆ ਆ ਕਰ ਤੇਰੇ- ਤੇਰੀ ਪਸੰਦ ਦਾ ਸਮਾਨ ਲਿਆਉਂਦਾ ਪਤਾ ਰਾਤ ਤਾਂ ਫਿਰ
ਵਾਹਿਗੁਰੂ।
ਗੱਡੀ ਦੀਆਂ ਵਧਾਈਆਂ ਦੇ ਦੇ ਜਵਾਈ ਨੂੰ।
ਗੱਡੀ ਦਾ ਵਧਾਈਆਂ ਜੀ ਤੁਹਾਨੂੰ।
ਤੈਨੂੰ ਡੈਡੀ ਜ਼ਿਆਦਾ।
ਹਾਂ, ਮੈਂ ਤਾਂ ਹੀ ਪੈਸੇ ਮੰਗਦਾ ਤਾ, ਪਤਾ ਹੋਰ ਮੈਂ ਕਾਤੇ ਮੰਗਦਾ।
ਉਹ ਪੈਸੇ ਤਾਂ ਕੋਈ ਨਹੀਂ, ਅਸੀਂ ਕਿਹੜੇ ਹਜੇ ਚੱਲੇ ਆ ਉਰੀ ਯਾਰੀ ਤੇ ਤਾਂ ਖਾਣਾ।
ਚੱਲ ਕੋਈ ਨਾ, ਜਾਣ ਲੱਗ। ਜੇ ਤੈਨੂੰ ਗੱਡੀ 'ਚ ਤਾਂ ਝੂਟੀ ਦਵਾਉਣੀ ਆ।
ਹੂੰ
ਝੂਠ ਜਾਂ ਕੋਈ ਨਹੀਂ ਲੈਣੀ ਹੁਣ, ਕਿਆ ਪਤਾ ਕਰ ਕਿਆ ਕਿਰਪਾ ਹੋਈ।
ਆ ਲੈ, ਸੁੱਖੀ ਸਾਂਦੀ ਖੁਸ਼ੀ ਖੁਸ਼ੀ ਲਾਉਂਗੇ।
ਹੂੰ।
ਖੁਸ਼ੀ ਖੁਸ਼ੀ ਲਵਾਂਗੇ, ਜ਼- ਜ਼ਰੂਰੀ ਵੀ ਹਾਂ ਦੁ- ਦੁੱਖ ਚ ਗੱਡੀ 'ਚ ਬਹਿਣਾ।
ਹੂੰ।
ਹੋਰ ਚਲੋ ਗੱਡੀ ਵਧੀਆ ਤੁਸੀਂ ਲੈ ਲਈ, ਇਹ ਦੂਈ ਨਾਲੋਂ ਚੰਗੀ ਆ।
ਹਾਂਜੀ ਹਾਂ। ਹੂੰ ਨਾ ਨਾ, ਉਹ ਵੀ ਉਹ ਇਹਦੇ ਨਾਲ ਤੇ ਚੰਗੀ ਆ ਡੈਡੀ, ਐ ਨਾ ਕਹਿ ਯਾਰ।
ਦੂਈ ਦਾ
ਡੈਡੀ, ਉਹ ਗੱਡੀ ਨੇ ਤਾਂ ਆਪਣਾ ਬਹੁਤ ਸਾਰਿਆ।
ਮੈਂ ਤਾਂ ਕਹਿੰਦਾ ਵੀ ਉਹ ਗੱਡੀ ਕਰਮਾਂ ਵਾਲੀ ਹੈ, ਉਹ ਨਹੀਂ ਹੋਈ ਹੈ।
ਹਾਂ
ਲੈ ਜਦ ਤੂੰ ਬਿਮਾਰ ਤਾਂ ਉਹ ਗੱਡੀ 'ਚ ਪੈਂਦੇ ਰਹੇ ਆ।
ਬਈ ਕਿੰਨ ਬਈ ਕਿੰਨੀ ਜਗ੍ਹਾ ਮੈਨੂੰ ਲੈ ਕੇ ਗਈ ਉਹ ਹੈ।
ਹਾਂ ਹਾਂ,
ਆ ਰੱਖੋ।
ਰੀਤ ਨੂੰ ਵੀ ਗੱਡੀ 'ਚ ਵਿੱਚ ਰਾ ਛੱਡ ਦਿੰਦੇ ਤੇ ਆਪਾਂ
ਉਹ ਗੱਡੀ ਕਰਮਾਂ ਵਾਲੀ।
ਛੱਡ ਦੇ ਪੁੱਤ।
ਇਹ ਕਿੰਨੇ ਦੀ ਆਈ ਜੀ ਰੇਟ?
ਸਾਂਭਿਆ ਬਹੁਤ ਆ ਉਹ ਗੱਡੀ ਨੇ।
ਇਹ ਆਪਾਂ ਨੂੰ ਤਾਂ ਸਾਢੇ ਛੇ ਲੱਖ ਦੀ ਪੈ ਗਈ, ਵਿੱਚ ਜਿਹੜਾ ਸਮਾਨ ਸਮੂਨ ਜਾ ਲਵਾਇਆ ਸੱਤ ਲੱਖ ਦੇ ਲਗਭਗ ਪੈ ਜਾਣੀ।
ਹਾਂ, ਇਹ ਆਹੀ ਮੰਗੀ ਇਹ ਵੀ ਹੈ।
ਹਾਂ ਹੂੰ ਫਿਰ ਨਵੀਂ ਤਾਂ ਨਵੀਂ ਹੋ ਡੈਡੀ।
ਹਾਂ
ਹੁਣ ਮੇਰੀ ਗੱਲ ਸੁਣ, ਜੇ ਮੈਂ ਇਨੋਵਾ ਚ ਆਉਂਦਾ ਤਾਂ ਉਹ ਪੀਂਦੀ ਦੀ ਉਰੇ ਤੇ ਅਪ ਡਾਊਨ ਦਾ ਤੇਰਾਂ ਸੌ ਦਾ ਤੇਲ।
ਹਾਂ, ਬੱਲੇ ਬੱਲੇ ਬੱਲੇ।
ਹਾਂ, ਇਹਨੇ ਪੀਣਾ ਤਿੰਨ ਸੌ ਦਾ।
ਹੂੰ, ਕਿੰਨਾ ਫਰਕ ਪੈ ਗਿਆ।
ਕਿੰਨਾ ਫਰਕ ਹੈ।
ਹੁਣ ਦੇਖ, ਮੈਨੂੰ ਲਿਆਉਣ ਲੱਗੇ ਇਹਨਾਂ ਨੇ ਸੰਗਿਆ ਨਹੀਂ ਕਰਨਾ, ਜਦੇ ਲਿਆਇਆ ਕਰਨਾ।
ਅਬ ਦੇਖੋ ਜੀ, ਮੈਂ ਕਿੰਨਾ ਕੁ ਸੰਗਦਾ ਤਾਂ ਅੱਗੇ ਅੱਗੇ ਕਿੰਨਾ ਕੁ ਰੋਇਆ ਮੈਂ।
ਅੱਗੇ ਕਿਹੜਾ ਵਿੱਕੀ ਦਾ ਇੱਕ ਦਿਨ ਨਹੀਂ ਇਹਨੇ ਕਿਹਾ ਪੱਤੇ ਪੱਟ ਪਾ ਕੇ ਕਿ ਮੈਂ ਨਹੀਂ ਜਾਣਾ ਕਿਤੇ। ਇਹਦਾ ਇੱਥੇ ਨਹੀਂ ਕਿਸੇ ਨੂੰ ਜਵਾਬ ਦਿੱਤਾ।
ਮਤਲਬ ਗੱਲ ਤਾਂ ਹੋਈ ਹੈ, ਇਹ ਨਹੀਂ ਇਹ ਪਰਮਾਤਮਾ ਦੇ ਹੱਥ ਪਾਸ ਆ।
ਇਹਨੇ ਕਦੇ ਜਵਾਬ ਕਦੇ ਦਿੱਤਾ ਵੀ ਮੈਂ ਨਹੀਂ ਜਾਣਾ? ਜਿੱਥੇ ਕਹੇ ਤਾਂ ਚਲੋ ਜੀ।
ਆ ਤਾਂ ਚੁੰਨੀ ਚੁੰਨੀ ਤੋਂ ਤਾਂ ਤੇਰਾ ਐਂ ਲੱਗਦਾ ਸਿੰਗ ਖੜੇ ਹੋ ਗਏ ਸਾਲੇ ਕੰਨਾਂ 'ਚ ਫਸਾ ਕੇ ਉੱਪਰ।
ਹਾਂ,
ਮੇਰੇ ਸਿੰਘਾਂ ਹੈ, ਕਹਿਣਾ ਕੀ ਚਾਹੁੰਦੇ ਆ?
ਅੱਛਾ ਦੂਈ ਵੀ ਰੱਖੋਗੇ ਗੱਡੀ ਫਿਰ ਹੈ ਜੀ?
ਦੂਈ ਗੱਡੀ ਵੀ ਰੱਖੇ ਲੈਣੀ, ਹਾਂ, ਉਹਦਾ ਆਪਾਂ ਨੇ ਮੋਡੀਫਾਈ ਕਰਾ ਲੈਣੀ ਥੋੜੀ ਜਿਹੀ ਜੀ।
ਅੱਛਾ, ਮਾੜੀ ਰੰਗ ਵੀ ਉਹਦੇ ਟੁੱਟ
ਔਰ ਉਹਨੂੰ ਮਤਲਬ ਐ ਮੂਹਰਲਾ ਬੈਂਫਰ ਬੂੰਫਰ ਜਾਂ ਦੋ ਹਜ਼ਾਰ ਪੰਦਰਾਂ ਮਾਡਲ ਬਣਵਾ ਦੇਣੀ ਉਹ।
ਲੈਂਟਰ ਫੈਂਟਰ ਜਿਹਾ ਕਰਕੇ।
ਡੈਂਟਰ ਫੈਂਟਰ ਜਾਂ ਹੋਣਾ ਤਾਂ ਉਹਨੂੰ ਪੇਂਟ ਵੀ।
ਹੁਣ ਤੁਸੀਂ ਆਉਂਗੇ ਬਾਬੇ ਦੇ ਨੂੰ?
ਮੈਂ ਤਾਂ ਮੁਸ਼ਕਲ
ਜਿਵੇਂ ਹੁਣ ਭੂਆ ਨੂੰ ਮਿਲਣਾ, ਫਿਰ ਤਾਂ ਜਾਣਾ ਹੀ ਪੈਣਾ।
ਨਹੀਂ, ਮੈਂ ਨਹਾਤਾ ਨਹੀਂ ਇੱਕ ਤਾਂ।
ਲੈ, ਉਹ ਇੰਨੇ ਪਿਆਰ ਨਾਲ ਤੁਹਾਨੂੰ ਬੁਲਾਉਂਦੇ ਆ, ਬਾਹਰ ਖੜ ਕੇ ਮਿਲਣਗੇ।
ਇੱਕ ਠੰਡ ਬਹੁਤ ਆ। ਉਹ ਉਹ ਤਾਂ ਬੁਲਾਉਂਦੇ ਗੱਲ ਉਹ।
ਮੇਰੇ ਕੋਲ ਆਉਂਗੀ
ਹਾਂ, ਉਹ ਹੋ ਸਕਦਾ ਵੀ ਬਾਹਰ ਖੜ ਕੇ ਮਿਲ ਲਵੇ।
ਮਿ- ਮੱਥਾ ਨਾ ਟੇਕਿਓ, ਬਾਹਰ ਖੜ ਕੇ ਮਿਲ
ਨਾ ਨਾ,
ਨਾ ਮੇਰੇ ਕੋਲੇ
ਲਿਓ।
ਇਹਦਾ ਮੱਥਾ ਤਾਂ ਕੱਲ ਉੱਥੀ ਤਾਂ।
ਮੈਨੂੰ ਐ ਇਹੀ ਨਾ ਖੜ ਜਾ ਕਿਤੇ, ਮੈਂ ਦੇਖੀ ਜਾਊਂ ਵਾਲਾ।
ਤੇ ਚੱਲ ਬੈਠ ਗੱਡੀ 'ਚ।
ਨਾ ਨਾ, ਤੇ ਤੇਰਾ ਹੈਗੇ ਨਹੀਂ ਅਸੀਂ।
ਨਾ ਐ ਕਰ, ਬੈਠ ਗੱਡੀ।
ਤੂੰ ਐਂ ਕਰ, ਤੂੰ ਗੱਡੀ 'ਚ ਬਹਿ ਜਾ, ਤੂੰ ਗੱਡੀ 'ਚ ਬੈਠਾ ਰਹੀਂ।
ਹਾਂ ਵੀ ਠੀਕ ਹੈ, ਐ ਮਿਲ ਲੈਂਦੇ। ਉਹ ਠੀਕ,
ਹਾਂ, ਤੂੰ ਗੱਡੀ 'ਚ ਬਹਿ ਜਾ ਸਾਡੇ ਨਾਲ, ਤੂੰ ਬਾਹਰ ਗੱਡੀ 'ਚ ਬੈਠਾ ਰਹੀਂ ਅੰਦਰ।
ਪਰ ਨਹੀਂ,
ਹਾਂ
ਅੱਜ ਕੱਲ੍ਹ ਜਾ ਆਇਆ ਡੈਡੀ,
ਹੁਣ ਦਿੱਕਤ ਆ ਛੋਟੀ ਗੱਡੀ ਦੇ ਵਿੱਚ ਬੈਠਣਾ, ਦੇਖੀ ਥੋੜਾ ਜਿਹਾ ਔਖਾ ਲੱਗਣਾ ਇਹਨੂੰ ਵੀ।
ਕੋਈ ਔਖਾ ਨਹੀਂ, ਉਹਦੇ ਵਾਹਿਗੁਰੂ ਸਭ ਕੁਝ ਕਰਦਾ ਹੈ, ਪਰਮਾਤਮਾ।
ਕੋਈ ਔਖਾ ਨਹੀਂ ਬਾ, ਤੇਰੇ ਬਹਿ ਜਾਣਾ ਇਹਨੂੰ ਆਰਾਮ ਨਾਲ ਬੈਠੂਗਾ। ਜਾਂ ਜਾਣਾ ਕਰੋ ਉੱਥੇ ਨੂੰ ਆਪਾਂ ਨੇ ਬਾਬੇ ਦੇ ਨੂੰ ਆ।
ਜੇ ਤਾਂ ਨੂਨਾ ਤੇ ਜਾਣਾ ਆਪਣੀ ਤੇ ਚੱਲ।
ਇਹ ਨੂਨਾ ਦਾ ਰਸਤਾ ਟੁੱਟਿਆ, ਬੈਗ ਟੁੱਟਿਆ, ਕਿੜਕੜ ਕਰਦਾ ਰਾਤ ਕੱਲ੍ਹ।
ਲੈ ਬਸ ਉਹ ਤਾਂ ਹੀ ਡਰੀ ਜਾਂਦਾ, ਮਾੜਾ ਜਿਹਾ ਜੇ ਕਰ ਲਿਆ।
ਫਿਰ ਆਇਆ ਮੈਂ ਜਦ ਖੜ ਗਈ ਮੈਂ ਬ- ਬੱਸ, ਮੈਂ ਮੈਂ ਤਾਂ ਗਿਆ ਆ, ਬੈਗ ਟੁੱਟਿਆ ਇਹਦਾ ਕੀ ਹੋ ਗਿਆ ਇੰਨੀ।
ਕਿਵੇਂ ਖੜ ਗਈ? ਲੈ ਜਦੇ ਤਾਂ ਟੈਂਪੂ ਚ ਲੱਦ ਕਰਾ ਲਈ ਠੀਕ, ਜਦੇ ਕਰਾ ਲਿਆਉਣੀ ਤੇਰੇ ਜਵਾਈ ਨੇ।
ਚੱਲ ਆ ਕਰ ਫਿਰ ਡੈਡੀ, ਚੱਲ ਬੈਠ ਫਿਰ ਚੱਲੀਏ। ਚੱਲ ਚੱਲ ਫਿਰ ਹੋ ਬਸ, ਉਹ ਤੂੰ ਵਾਹਿਗੁਰੂ ਦਾ ਨਾਮ ਲੈ ਕੇ ਤੈਨੂੰ ਪ੍ਰਸਾਦਾ ਪਾਣੀ ਮੈਂ ਉੱਥੇ ਹੀ ਦੇ ਦੇਣਾ।
ਗੱਡੀ 'ਤੇ ਚੱਲਦੇ ਆ। ਠੀਕ ਹੈ, ਮੈਂ ਚਲ ਪ੍ਰਸ਼ਾਦਾ ਤਾਂ ਚੱਲ ਇੱਥੇ ਬਣ ਗਿਆ ਵੀ।
ਉਹ ਲੈ ਜਿਹੜਾ ਉੱਥੇ ਲੰਗਰ ਬਣਾਇਆ ਇੰਨਾ ਤੇ ਰਾਤ ਦੇ ਚਿੰਬੜੇ ਹੋਏ ਪਿੰਦਰ ਦੇ ਜਲੇਬੀਆਂ ਲੱਗੇ ਪਏ ਕੱਢਣ, ਉਹ ਕਿਹਨੇ ਖਾਣਾ ਜੇ ਤੁਸੀਂ ਘਰੇ ਲਾ ਕੇ ਖਾਣਾ?
ਹਾਂ ਇਹ ਵੀ ਗੱਲ ਠੀਕ ਹੈ ਤੁਹਾਡੀ।
ਹੋ ਜਾਣ 'ਚ ਭਲਾਈ ਆ।
ਚਲੋ ਚੱਲੀਏ ਫਿਰ।
ਜੇ ਉੱਥੇ ਜਾ ਕੇ ਉਹਨਾਂ ਨੂੰ ਭੋਗੇ ਪੈ ਗਿਆ ਫਿਰ ਆਪਣਾ ਆਇਆਂ ਦਾ ਕਿਆ ਫਾਇਦਾ ਹੋਇਆ ਮਾਲਾਂ ਤੇ ਉਰੇ ਨੂੰ।
ਦੇਖੋ
ਗਿਆਰਾਂ ਗਿਆਰਾਂ ਵੱਜ ਗਏ।
ਹਾਂਜੀ,
ਡੈਡੀ ਤੇ ਪਿੱਛੇ ਨਹੀਂ ਬੈਠਣਾ ਨਾ।
ਕਿਉਂ ਪਿੱਛੇ
ਕਿਉਂ ਪਿੱਛੇ ਬੈਠਣ ਦਾ ਕਿਆ ਚੱਕਰ, ਮੂਹਰੇ ਬਹਿ ਜਾਣ ਦਾ
ਤੇ ਫਿਰ ਬੈਠੇ
ਅਰਕਲ ਫੋਰ ਨਾਈਨਟੀਨ।
ਪਿੱਛੇ
ਕਾ ਪਿੱਛੇ ਮੇਤੇ ਨਹੀਂ ਬੈਠ ਹੋਣਾ।
ਪਾਪਾ, ਇਹ ਦੇਖੋ ਆਈ
ਪੰਜ ਮਿੰਟ ਦਾ ਤਾਂ ਰਸਤਾ ਸਾਰਾ, ਉਹ ਦਸ ਮਿੰਟ ਦਾ ਰਸਤਾ ਨਹੀਂ ਹੈਗਾ, ਦਸ ਮਿੰਟ ਕਿਆ ਹੁੰਦਾ।
ਮੈਨੂੰ ਆੜਦਾ ਨਹੀਂ ਪਿੱਛੇ ਬੈਠਣਾ।
ਦਸ ਮਿੰਟ ਦਾ
ਚੁੰਨੀ ਦਾ ਪਤਾ ਨਹੀਂ ਕਿਆ ਕਰੀ ਜਾਂਦੀ ਹੁਣ ਤਾਂ ਸਾਲਾ ਹੋਰੇ ਕੁਛ ਬਣਾਤਾ ਉਹਦਾ ਕਿੱਕ ਕਿੱਕ।
ਆਹੋ, ਇਹ ਚੁੰਨੀ ਦਾ ਕੱਪੜਾ ਹੀ ਹੋਰ ਤਰ੍ਹਾਂ ਦਾ ਹੀ
ਇਹ ਨਾ ਲੰਦੀ ਇਹ ਜਾਂ।
ਹਾਂ ਚੱਲ ਡੈਡੀ ਬੈਠ ਫਿਰ, ਆ ਜਾ।
ਚਲੋ ਚਲੋ,
ਚੱਲ ਚੱਲੀਏ। ਲੈ ਵਾਹਿਗੁਰੂ ਦਾ ਨਾਮ, ਸੱਚਾ ਪਾਤਸ਼ਾਹ ਸੁੱਖ ਰੱਖੀ।
ਆ। ਮਾੜਾ ਜਿਹਾ ਮੇਰਾ ਮੂੰਹ ਮਿੱਠਾ ਕਰਾਏ।
ਲਓ ਜੀ ਲਓ ਡੈਡੀ, ਹੋਰ ਕਰ ਲੈ ਮੂੰਹ ਮਿੱਠਾ।
ਮੈਂ ਦਿਖਾ ਲਈ ਦੋ ਦੋ ਖਾਣੇ ਹੋ ਖਾ ਲੈਣੇ ਬਾਏ।
ਉਹ ਨਾ ਨਾ ਖਾ ਯਾਰ, ਹੋਰ ਖਾ ਲਾ। ਕਹਿੰਦਾ ਦ- ਇਹ- ਇਹਦਾ ਚਿੱਤ ਕਰਦਾ ਤਾਂ ਖਾਓ ਜੀ।
ਵਧਾਈਆਂ ਹੀ ਤੁਹਾਨੂੰ ਗੱਡੀ ਦੀਆਂ ਨਵੀਂ ਦੀਆਂ।
ਮੈਂ ਨਹੀਂ ਬੋਲਣਾ।
ਤੁਹਾਨੂੰ ਵੀ ਤੁਹਾਨੂੰ ਵੀ ਵਧਾਈਆਂ ਜੀ ਗੱਡੀ ਦੇ। ਲਓ ਜੀ। ਹਾਂਜੀ, ਨਹੀਂ ਜੀ, ਜਵਾਬ ਦੇ ਦਿੱਤਾ ਜੀ।
ਹਾਂ
ਮੈਂ ਨਾ ਜਾ।
ਹੈਂ
ਲੈ ਰੱਖ ਦਿਓ। ਚੱਲ
ਡੈਡੀ ਦੇਣ ਲੱਗਿਆ ਤਾਂ
ਲੈਣ ਲੱਗਿਆ ਤਾਂ ਹੋਰ ਡੈਡੀ ਹੋਰ।
ਤੁਸੀਂ ਤੁਸੀਂ
ਹਾਂ ਨਾ ਨਾ ਮੈਂ ਨਹੀਂ ਲੈਣਾ, ਮੈਂ ਮਿੱਠੇ ਤੇ ਬਹੁਤ ਭੱਜਦਾ। ਮੈਂ ਉੱਥੇ ਇੱਕ ਅੱਧੀ ਜਲੇਬੀ ਜ਼ਰੂਰ ਖਾ ਲੂੰਗਾ ਪ੍ਰਸ਼ਾਦ ਦੇ ਤੌਰ ਤੇ ਬਾਬਿਆਂ ਦੇ ਜਾ ਕੇ।
ਇੱਕ ਤਾਂ ਨਾ ਗਰਮੈਸ਼ ਜੀ ਹੋ ਗਈ, ਪਤਾ ਨਹੀਂ ਬੈਠੇ ਕਰਕੇ ਲੱਗਦੀ ਆ,
ਹੈਗੀ ਆ ਬੱਦਲਬਾਈ ਕਰਕੇ ਉੱਪਰ ਤੇ ਗਰਮੈਸ਼ ਹੋਈ ਵੀ ਹੈ।
ਪਰ ਇਹਨੂੰ ਵਿੱਚ ਤਾਂ ਲਪੇਟਣਾ ਹੀ ਪੈਣਾ।
ਰਹਿਣ ਦੇ, ਹੂੰ,
ਹਾਂ,
ਹੂੰ
ਇੰਨੀ ਉਹ ਨਹੀਂ ਹੈਗੀ।
ਕੱਪੜੇ ਤਾਂ ਸਰ ਸੋਹਣੇ ਪਾਏ ਹੋਏ ਆ।
ਉੱਥੇ ਵੀ ਚਾਰ ਦੀਵਾਰੀ ਆ ਜਿੱਥੇ ਆਪਾਂ ਨੇ ਜਾਣਾ, ਉੱਥੇ ਕਿਹੜੇ ਹਵਾ ਲੱਗਣੀ ਆ।
ਆਹ ਕੰਪਨੀ ਇਹਦੀ ਹੈ।
ਹੈਂ
ਹਾਂ,
ਆਹਾ
ਆ ਕਰ ਦਿਆ। ਹਾਂ ਬਸ ਹੁਣ ਤਾਂ ਮੈਂ ਕਹਿੰਦਾ ਕਾਫੀ ਟਾਈਮ ਬਾਅਦ ਖੰਗੀ ਹੈ ਨਾ ਇਹ।
ਇਹ ਹੁਣ ਇੱਕ ਵਾਰ ਖੰਗੀ, ਦੋ ਵਾਰ ਖੰਗੀ ਆ ਸਵੇਰ ਦੀ।
ਹੂੰ ਚਲੋ
ਚੱਲ ਡੈਡੀ ਯਾਰ ਫਿਰ
ਪਹਿਲਾਂ ਆਪਾਂ ਨੇ ਮਾੜਾ ਜਿਹਾ ਜਾਣਾ ਖਮਾਣ, ਡੱਬਾ ਲੈਕਣਾ ਮੱਥਾ।
ਫਿਰ
ਖਮਾਣੋ ਫਿਰ ਕਿ ਡੈਡੀ ਕੇ ਖਮਾਣੋ ਜਾ ਨਹੀਂ ਸਕਦਾ, ਮਨਾ ਡੈਡੀ ਨੂੰ ਖਮਾਣੋ ਜਾਣਾ।
ਉਹ ਤਾਂ ਡੈਡੀ ਨੂੰ ਨੀ ਮਨਾ ਕਰਦੀ, ਮੈਂ ਊਂ ਗੱਲ ਤੁਹਾਨੂੰ ਦੱਸਦੀ।
ਹਾਂ ਉੱਥੇ ਬਾਬਿਆਂ ਦੇ ਚੜਾਉਣਾ ਡੱਬਾ, ਮੈਨੂੰ ਪਤਾ ਕੋਈ ਨਹੀਂ।
ਇਹ ਪੈਸੇ ਚੜਾ ਦੇ ਡੱਬੇ ਕੇ ਕੇ ਖਾਣੇ,
ਨਾ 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 ਕਿਤੇ ਨਹੀਂ ਡੈਡੀ, ਜਿਹੜੀ ਉਹ ਮਿੱਠੇ ਦਾ ਮੂੰਹ ਮਿੱਠਾ ਹੀ ਹੁੰਦਾ।
ਬਾਬੇ ਨੇ ਖਾਣਾ, ਬਾਬੇ ਨੇ ਖਾਣੇ ਆ।
ਇਹਦਾ ਮੱਥਾ ਟੇਕਣਾ ਡੈਡੀ ਅਸੀਂ ਪਹਿਲੀ ਵਾਰ।
ਇਹਦਾ ਵੀ ਮੱਥਾ ਟੇਕਣਾ, ਗੱਡੀ ਦਾ ਵੀ ਮੱਥਾ ਟੇਕਣਾ। ਵੈਸੇ ਰਾਤ ਅਸੀਂ ਮੱਥਾ ਟੇਕਤਾ ਹੈ ਉੱਥੇ, ਹੁਣ ਫੇਰ ਜਾਣਾ, ਚੱਲ ਕੋਈ ਨਹੀਂ।
ਹਾਂ ਚਲੋ ਤੁਹਾਡੀ ਮਰਜ਼ੀ।
ਹੂੰ।
ਮੈਂ ਕਿਹਾ ਨਹੀਂ ਪਾਉਣਾ
ਚੱਪਲ ਹੀ ਆਕਣੀ ਬਹਿ ਜਾ ਯਾਰ ਬੂਟਾਂ ਨਾਲੇ, ਤੇਰੇ ਬੂਟ ਕੇ ਹੋਣ ਲੱਗਿਆ ਹੁਣ।
ਡੈਡੀ ਨੂੰ ਉਹ ਚੱਕਣੀ ਪੈਣੀ ਇੱਕ ਬਾਥਰੂਮ ਵਾਲੀ ਕੋਲ।
ਕਿਆ?
ਉਹ ਹਾਂ,
ਉੱਥੇ ਨੂੰ ਆਪਾਂ ਨੂੰ ਟਾਈਮ ਲੱਗਣਾ।
ਹਾਂ ਹਾਂ, ਇਹ ਤੇ ਪਈ ਹੈ, ਕੱਢ ਲੈਣੀ ਨਵੀਂ।
ਚੱਲ ਮੈਂ ਰੱਖ ਲੈਣਾ। ਹੈਗੀ ਆ।
ਮੈਂ ਅੱਜ ਤੁਹਾਡੇ ਨਾਲ ਗੱਡੀ ਚਲਾਉਂਗੀ।
ਤੂੰ ਮੇਰੇ ਨਾਲ ਗੱਡੀ ਚਲਾਉਂਗੀ ਅੱਜ?
ਹਾਂ।
ਇਹ ਕਿਹੜੀ ਲਾਟ ਲਾਟ ਵਾਲੀ ਗੱਲ ਆ ਬਈ?
ਨਹੀਂ, ਮੰਮਾ ਨੂੰ ਕੋਲ ਨਹੀਂ ਬੈਠੂਗੀ।
ਤੂੰ ਗੱਡੀ ਨਾਲ ਨਾ ਲੱਗ। ਰਾਤ ਦਾ ਮੀਂਹ ਪਿਆ ਵਾ ਜੀ, ਜਿਹੜਾ ਪਾਣੀ ਖੜਾ ਗੱਡੀ ਦੇ ਉੱਪਰ।
ਗਿੱਲੀ ਤਾਂ ਹੈਗੀ ਆ।
ਤੇ ਹੁਣ
ਚਲੋ ਭਾਈ, ਗੱਡੀ ਝਾੜੀ ਲੈ ਜੀਸਿਆ ਨਵੀਂ ਗੱਡੀ ਦੀ।
ਡੈਡੀ ਨੂੰ ਇੱਧਰ ਨਾ ਹੋ ਜੂ।
ਆ
ਆ ਜਾਣਾ ਮੈਂ ਘੁੰਮ ਕੇ।
ਪਾਪਾ, ਮੈਂ ਇੱਥੇ ਲੱਗੀ।
ਇਹ ਪਤਾ ਨਹੀਂ ਕਿਹੜੇ ਕਰਮਾਂ ਦੀ ਦੁੱਖ ਦੇ ਉੱਤੇ ਵਾਹਿਗੁਰੂ ਦੀ ਉਮਰ।
ਕੋਈ ਨਹੀਂ, ਇਹਨੂੰ ਇਹਨੂੰ ਦੁੱਖ ਨਹੀਂ ਕਹਿੰਦੇ ਡੈਡੀ। ਆਪ ਚੱਲਦਾ ਨਾ ਤੂੰ, ਲੈਟਰਿੰਗ ਬਾਥਰੂਮ ਜਾਂਦਾ ਨਾ, ਬਸ ਜਿਹੜਾ ਆਪਣੀ ਆਪਣੀ ਕਿਰਿਆ ਜੋਗਾ ਬੰਦਾ ਹੈਗਾ, ਬਸ ਸਮਝ ਲੈ ਵੀ ਠੀਕ ਹੈ ਆਓ।
ਹਾਂ, ਉਹ ਕਹਿੰਦਾ ਕਿਹੜਾ ਕਹਿੰਦਾ ਮੈਂ ਗੇਟ ਖੁੱਲ੍ਹਾ ਕਰਾ ਦੂੰਗਾ ਇਹ ਮੈਨੂੰ ਕਹਿੰਦਾ ਪਿੰਦਰਾ ਪਿੰਦਰਾ
ਵਾਹਿਗੁਰੂ ਕਰਵਾ ਦੂੰਗੇ। ਅਲਾਈ ਸੰਦੀਪ, ਆਹ
ਮੂਹਰੇ ਬੈਠਾ,
ਹੋਰ ਮੂਹਰੇ ਬੈਠੂਗਾ, ਕਿਆ ਗੱਲ?
ਮੈਂ ਪਿੱਛੇ ਬਹਿੰਦਾ।
ਮਾਲਕ ਆ ਯਾਰ ਗੱਡੀ ਦਾ, ਤੂੰ ਹੱਦ ਕਰਦਾ ਤੂੰ। ਹਾਂ ਹੋ ਮਾਲਕ ਆ, ਤੇਰੀ ਕਿਸਮਤ ਦੀ ਆ ਇਹ।
ਆਈ ਉਹ ਵਾਹਿਗੁਰੂ ਕਰੇ ਆ ਕਰੇ ਫਿਰ ਮੁੰਡਿਆ।
ਇੱਕਣੀ ਇੱਥੇ ਤੱਕ ਤੁਹਾਡਾ ਹੱਥ ਹੀ ਨਹੀਂ ਪਹੁੰਚਣਾ, ਇਹਨੂੰ ਹੱਥ ਪਾ ਕੇ ਗਾਂਹ ਹੋ ਜਾਓ ਬਸ ਇੱਕਣੀ।
ਇਹ ਪਪੜਾ ਥੋੜੀ ਜਿਹੀ ਵਰਜਿਸ਼ ਕਰਨ ਲੱਗ ਗਿਆ ਮੈਂ ਗੋਡਿਆਂ ਦੀ, ਉਹਦੇ ਕਰਕੇ ਫਰਕ ਪੈਂਦਾ ਹੈ।
ਆ ਵੈਰੀ ਗੁੱਡ।
ਘੁੰਮਣਾ ਪੈਣਾ ਮੈਨੂੰ।
ਵਿੱਚ ਬਥੇਰੀ ਜਗ੍ਹਾ ਘੁੰਮਣ ਨੂੰ ਤਾਂ।
ਚੱਕ ਲਾ ਹੁਣ।
ਹਾਂ, ਸਤਨਾਮ ਵਾਹਿਗੁਰੂ। ਚਲੋ ਮਿਲਦੇ ਜੀ ਫੇਰ ਤੁਹਾਨੂੰ।
ਹਾਂ, ਇੱਕ ਨਾ ਮੂਹਰੇ ਪੀਲਾ ਜਿਹਾ ਬਾਕਸ ਪਿਆ, ਮੈਂ ਰੱਖਿਆ ਤੂੰ।
ਹੈ ਕਿਆ ਚੀਜ਼?
ਪੀਲਾ ਜਿਹਾ ਬਸ ਇੱਕ ਮਿੰਟ ਮੈਂ ਦੇਖਦਾ,
ਪੀਲਾ ਜਿਹਾ
ਇਹਦੇ ਚ ਪਿਆ ਹੋਣਾ ਡੈਡੀ। ਤੇ
ਆ
ਆ ਲਾ ਲਾ ਦੇ,
ਉਹ ਅਰੇ ਆਈਫੋਨ ਉੱਨੀ।
ਚਲੋ
ਉਹਨੂੰ ਨਾ ਦਿਖ ਜਾਵੇ ਆ ਸਮਾਨ।
ਅਬ ਗਾਲ ਨਹੀਂ
ਇਹ ਤਾਂ ਉੱਨੀ ਪ੍ਰੋ ਕੱਢਦੀ ਆ ਅੱਜ ਕੱਲ।
ਹੈ।
ਲੱਡੂ ਪਾਈ ਯਾਰ।
ਕਿੰਨਾ ਜੀ?
ਆਹ ਕੀ ਰੇਟ ਆ? ਕੀ ਰੇਟ ਆ?
ਡੇਢ ਸੌ, ਡੇਢ ਸੌ।
ਆਹੀ ਪਾ ਦੇ ਦੋ ਕਿੱਲੋ।
ਕਿਲੋ Kilo kilo.
ਹਾਂ, ਕਿੱਲੋ ਕਿੱਲੋ ਅਲੱਗ ਅਲੱਗ ਕਰ ਦੇ। ਵਾਹਿਗੁਰੂ ਸਤਨਾਮ।
ਕਿਲੋ ਜੀ। ਕਿਹੜਾ ਵੀਰੇ? ਹੋਰ ਜੀ?
ਬਸ ਇੱਕ ਸੌ ਤੀਹ।
ਲੱਡੂ ਦੇ ਕਿਲੋ ਯਾਰ।
ਵਾਹਿਗੁਰੂ ਸਤਨਾਮ। ਪਹੁੰਚ ਗਏ ਜੀ ਅਸੀਂ ਜਿੱਥੇ ਸਮਾਗਮ ਅੱਜ, ਤੇ ਭੋਗ ਤਾਂ ਪੈ ਲਿਆ ਜੀ। ਅਸੀਂ ਆਪਣੇ ਘਰ ਤੋਂ ਹੀ ਲੇਟ ਨਿਕਲੇ ਹਾਂ ਤੇ ਹੁਣ ਚੱਲਦੇ ਅੰਦਰ ਨੂੰ, ਤੁਸੀਂ ਬਲੌਗ ਨਾਲ ਬਣੇ ਰਹੋ। ਵਾਹਿਗੁਰੂ ਸਤਨਾਮ।
ਮੈਂ ਆਉਂਗੀ ਜਦੋਂ।
ਅਲਾ ਫਾੜੀ ਡੱਬਾ। ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂਜੀ ਠੀਕ ਹੈ,
ਆਪਾਂ ਨਾ ਜਾ ਕੇ ਆਉਣਾ ਘਰੇ, ਜੇ ਆਪਾਂ ਜਾ ਕੇ ਨਹੀਂ ਤੇ ਆਏ ਅੱਗੇ।
ਜਾ ਆਵਾਂਗੇ ਜ਼ਰੂਰ। ਹਾਂ ਹਾਂ ਜ਼ਰੂਰ, ਪਹਿਲਾਂ ਮੱਥਾ ਟੇਕ ਲਓ, ਉਹਦੇ ਬਾਅਦ ਫਿਰ ਦੇਖਦੇ ਹਾਂ। ਸਤਨਾਮ ਵਾਹਿਗੁਰੂ।
ਦੂਈ ਭਾਬੀ ਦੀਆਂ ਲੱਤਾਂ ਖੜ ਗਈਆਂ ਵਿਚਾਰੀ ਦੀ।
ਵਾਹਿਗੁਰੂ ਕਰੀ ਭਲਾ ਸਭ ਨੂੰ, ਚੱਲਦਿਆਂ ਚ ਰੱਖੀ। ਧੰਨ ਗੁਰੂ ਨਾਨਕ ਤੂੰ ਹੀ ਤੂੰ। ਵਾਹਿਗੁਰੂ। ਹੂੰ
ਵਾਹਿ।
ਆਪਣੇ ਰੂਪ ਨੇ ਤਾਂ ਇੱਕ ਮਿੱਕ ਕਰ ਲਿਆ ਤੇ ਇਹ ਵੀ ਚੇਤੇ ਰੱਖਿਓ। ਹੁਣ ਤੁਸੀਂ ਕਹੋ ਮੈਂ ਪ੍ਰਤਾਪਪੁਰੇ ਚੱਲਿਆ, ਕੋਈ ਬੰਦਾ ਕਹੇ ਮੈਂ ਪ੍ਰਤਾਪਪੁਰੇ ਚੱਲਿਆ, ਕੀ ਕਰਾਂ? ਮੈਂ ਨੂੰ ਮੱਥਾ ਟੇਕ। ਇੱਕ ਬੰਦਾ ਕਹੇ ਮੈਂ ਪ੍ਰਤਾਪਪੁਰੇ ਚੱਲਿਆ ਮੱਥਾ ਟੇਕਣ, ਕੀ ਕਰਾਂ? ਭਗਵਾਨ ਟੈਂਕੀ ਮੱਥਾ ਟੇਕਣ, ਭਗਵਾਨ ਆਵੇ। ਕੋਈ ਬੰਦਾ ਕਹੇ ਮੈਂ ਪਰਮੇਸ਼ਰ ਨੂੰ ਜ਼ਿੰਦਾ ਕਰਨ ਚੱਲਿਆ, ਮੈਂ ਪ੍ਰਤਾਪਪੁਰੇ ਚੱਲਿਆ, ਕਿਉਂ? ਕੋਈ ਅਰਥ ਕਰਨੀ ਨਹੀਂ। ਗੁਰੂ ਗ੍ਰੰਥ ਸਾਹਿਬ ਨੇ ਐਸੇ ਅੱਖੀਆਂ ਬੱਚੀਆਂ ਸਾਰਾ ਕੁਛ ਐਸੇ ਭਗਤਾਂ ਨੂੰ, ਐਸੇ ਸਤਿਗੁਰਾਂ ਨੂੰ ਅੱਖ ਦੇ ਵਿੱਚ ਜਦੋਂ ਥਾਂ ਦਿੱਤੀ।
ਚੱਲ ਰਹੀ ਜੀ ਇੱਧਰ ਲੰਗਰ ਦੀ ਸੇਵਾ, ਤੇ ਵਾਹਿਗੁਰੂ ਕਰੇ ਕਿਰਪਾ ਸਭ ਪਰ। ਸਭ ਤੋਂ ਪਹਿਲਾਂ ਤਾਂ ਜੀ ਜਲੇਬੀਆਂ ਹੀ ਹੁੰਦੀਆਂ ਮੁੱਖ ਪ੍ਰਸਾਦ ਦੇ ਤੌਰ 'ਤੇ। ਵੈਸੇ ਹੈ ਤਾਂ ਦੇਗ ਵੀ ਹੈ ਜਿਹੜੀ ਆਪਣੀ ਮਹਾਰਾਜ ਦਾ ਭੋਗ ਲੱਗਦਾ, ਤੇ ਮਿੱਠੇ ਦੇ ਵਿੱਚ ਜਲੇਬੀਆਂ ਦੋ ਦੋ ਹਲਵਾਈ। ਇੱਧਰ ਇੱਕ ਆਹ ਲੱਗਾ ਵਾ ਕੱਢਣ ਵੀਰ, ਤੇ ਇੱਕ ਉੱਧਰਲੀ ਸਾਈਡ ਦੂਸਰਾ ਬੈਠਾ।
ਹਨੇਰਾ ਨਹੀਂ, ਵੀਡੀਓ ਬਣਾਉਣ ਲੱਗਿਆ ਤੇ ਪਾਣੀ ਵੀਡੀਓ।
ਵਾਹਿਗੁਰੂ। ਸੇਵਾ ਕਰ ਲੋ ਸੇਵਾ। ਪਾ ਚੱਕੀ ਫਿਰਦਾ ਚਮਚੇ, ਕਹਿੰਦਾ ਚੱਲ ਜੀ ਹੈ।
ਸਾਗ, ਲੱਸੀ, ਮੱਕੀ ਦੀ ਰੋਟੀ।
ਛਕ ਲਿਓ। ਬਹੁਤ ਸੋਹਣਾ ਆ ਗਿਆ ਬਾਬੇ ਦੀ ਗੱਡੀ ਵੇਖ ਲਈ।
ਇਹ ਕਿੱਥੇ ਤੇ ਆਈ ਭਲਾ?
ਬਾ- ਉੱਥੇ ਤੋਂ ਆਪਣੇ ਬੋੜੀ ਸਾਹਿਬ।
ਬੌਲੀ ਸਾਹਿਬ ਬਾਠਾਂ ਦਾ ਨਾ। ਸਾਗ ਦਾ ਤੁਸਕ ਭਰ ਕੇ ਲੈ, ਮੱਕੀ ਦੀ ਰੋਟੀ ਦਾ ਟੋਕਰਾ, ਨਾਲੇ ਲੱਸੀ ਦਾ ਦੋ ਸੌ ਲੀਟਰ ਦਾ ਡਰਮ।
ਹਾਂ, ਇਹ ਕਿਹਾ ਤਾਂ ਉਹ। ਹਾਂ, ਬਹੁਤ ਉਹਦਾ ਬਾਬਾ
ਮੈਂ ਤਾਂ ਤਾਂ ਹੀ ਆਇਆ ਤਾਂ ਮੈਂ ਕਿਹਾ ਚੱਲ ਡੈਡੀ ਨੂੰ ਪੁੱਛ ਕੇ ਆਉਂਦਾ ਵੀ ਮੱਕੀ ਦੀ ਰੋਟੀ ਸਾਗ।
ਉਹ ਜੱਗੀ ਦੇ ਗਿਆ ਮੈਨੂੰ ਲੰਗਰ। ਮੈਂ ਕਿਹਾ ਚੱਲ ਠੀਕ।
ਹੁਣ ਲੱਸੀ ਲਿਆ ਮੈਂ, ਕਿਆ ਕਰਨਾ ਕਿ ਪਾਣੀ ਪੀਣਾ?
ਲੱਸੀ ਪੀ ਲੈਂਦੇ ਗਲਾਸ।
ਮੈਂ ਲੈ ਆਉਣਾ ਫਿਰ।
ਆਹ ਗਲਾਸ ਲੈ ਜਾਓ।
ਲੈ ਰੱਖ ਦੋ ਆ ਵੀ ਵਿੱਚੇ ਰੱਖ ਦੋ ਗਲਾਸ, ਫਿਰ ਪਾਣੀ ਡੋਲ ਦੋ। ਸਤਨਾਮ ਵਾਹਿਗੁਰੂ। ਆਇਆ ਜੀ ਸਾਗ ਐਂਡ ਮੱਕੀ ਦੀ ਰੋਟੀ ਲੈ ਕੇ ਹਾਂ ਗੁਰਦੁਆਰਾ ਬੌਲੀ ਸਾਹਿਬ ਬਾਠਾਂ ਕਲਾਂ। ਡੈਡੀ ਨੇ ਤਾਂ ਹੁਣ ਛਕ ਲਿਆ ਪ੍ਰਸਾਦਾ। ਮੈਂ ਤਾਂ ਆਇਆ ਤਾਂ ਇਸ ਹਿਸਾਬ ਨਾਲ ਤਾਂ ਮੈਂ ਕਿਹਾ ਵੀ ਚੱਲ ਡੈਡੀ ਨੂੰ ਪੁੱਛਾਂ ਵੀ ਕਾਹਦੇ ਨਾਲ ਛਕਣਾ, ਕਾਹਦੇ ਨਾਲ ਨਹੀਂ ਤੁਸੀਂ। ਹੁਣ ਲੱਸੀ ਦੇ ਕੇ ਆਵਾਂ ਪਹਿਲਾਂ ਡੈਡੀ ਨੂੰ। ਲੰਗਰ ਲਿਆ ਛਕ ਜੀ। ਹੁਣ ਇੱਧਰ ਰੀਤ ਨੇ ਆਪਣੀ ਗਰਾਰੀ ਫਸਾ ਲਈ।
ਆਹ ਸਲੇਟ ਲੈਣੀ ਕਹਿੰਦਾ।
ਸਲੇਟ ਲੈਣੀ, ਬਹੁਤ ਪੜ੍ਹਦੀ ਆ ਸਲੇਟ ਪਰ ਤਾਂ ਇਹ ਜਿਹੜਾ ਤੂੰ ਸਲੇਟ ਲੈਣ ਲੱਗੀ ਇਹਨੂੰ ਕਿਆ ਕਹਿੰਦੀ ਆ ਹੁਣ ਓਏ ਟਿੱਡੀ?
ਦੋ ਚੀਜ਼ਾਂ ਲੈ ਲੈ, ਜਿਹੜੀ ਮਰਜ਼ੀ ਲੈ ਲਾ। ਤੂੰ ਤਾਂ ਹੱਥ ਗਾਹਾਂ ਗਾਹਾਂ ਹੀ ਕੱਢੀ। ਪਲੇਟ ਲੈਣੀ ਨਾਲੇ ਨਾ ਲੈਣੀ, ਘਰੇ ਹੈਗੀ ਆ ਲਾਈਟ।
ਲਾਈਟ ਤਾਂ ਮੈਂ ਹੁਣ ਦਵਾ ਦੇਣੀ ਇਹਨੂੰ। ਇਹਨੂੰ ਆ ਮੋਬਾਈਲ ਦਵਾ ਦੇ ਚੱਲ ਸਹੀਆਂ ਸਹੀਆਂ ਵਾਲਾ।
ਨਹੀਂ, ਆਹ ਦੇਣੀ ਕਹਿੰਦੀ ਦੋਹੇ।
ਹਾਂ, ਕਿੰਨੇ ਦੀ ਆ? ਆ ਕਿਆ ਇਹ?
ਆ ਵੀ ਪੰਜਾਹ ਦਾ, ਆ ਵੀ ਪੰਜਾਹ ਦਾ।
ਉਹ ਲੈ ਲਾ ਹੁਣ, ਹੋਰ ਕਿਆ ਕਰਨਾ ਇਹਦਾ? ਲੈ ਲਾ ਹੁਣ, ਕਿਆ ਕਰਨਾ ਭਾਈ। ਸਤਨਾਮ ਵਾਹਿਗੁਰੂ। ਨਿਆਣਿਆਂ ਦਾ ਵੀ ਬਸ। ਹਾਂ ਖੁਸ਼ ਆ?
ਇੱਕ ਤਾਂ ਕਰਨ ਲਈ ਵੀ ਨੀ ਕੋਈ ਚੀਜ਼ ਹੈਗੀ ਜਿਹੜੀ ਲੈ ਜੀ।
ਕਰਨ ਵਾਸਤੇ ਤਾਂ ਇਹਦਾ ਜਵਾਕਾਂ ਵਾਲੀ ਆ ਛੋਟੀਆਂ।
ਪੰਜਾਹ ਰੁਪਏ, ਪੰਜਾਹ ਰੁਪਏ, ਪੰਜਾਹ ਰੁਪਏ।
ਪੰਜਾਹ ਰੁਪਏ ਆਈਟਮ,
ਜੀਪ ਲੈਣੀ ਹੈ, ਪਿਸਤੌਲ ਲੈਣੀ ਹੈ, ਪੰਜਾਹ ਪੰਜਾਹ ਰੁਪਏ।
ਪੰਜਾਹ ਰੁਪਏ ਦੇ ਹੀ ਸਾਰਾ ਕੁਛ। ਚੱਲਦਾ ਤਾਂ ਹੈ ਨਹੀਂ ਇਹ, ਹੱਥ ਨਾਲ ਨਹੀਂ ਚੱਲਣਾ, ਇਹਦੇ ਨਾਲ ਹੀ ਚੱਲਣਾ ਇਹਨੇ ਉਰੇ ਤੇ।
ਪਾਪਾ ਪਾਪਾ ਨੂੰ ਫੜਾ, ਪਾਪਾ ਨੂੰ ਫੜਾ,
ਤੇ ਫਿਸ ਇਹ ਮੁੜਦਾ ਨਹੀਂ ਇਹਦਾ, ਸਪਰਿੰਗ ਸਪਰਿੰਗ ਖਰਾਬ ਆ।
ਮੰਮੀ
ਇਹਨੂੰ ਇੱਕਣੀ ਰੱਖ ਲੈ, ਖੋਲਣਾ ਨਹੀਂ।
ਮੰਮੀ ਨੂੰ ਫੜਾ, ਮੰਮੀ ਨੂੰ ਫੜਾ,
ਹੈਲੋ, ਰੱਖ ਦੇ। ਮੈਂ ਹੁਣ ਕਟਾਈ ਕਰ ਦੇਣੀ ਤੇਰੀ, ਦੇਖ ਲੈ।
ਹੁਣ ਕੁਛ ਹੋਰ ਦਿਖ ਗਿਆ ਹੁਣ।
ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ ਵਾਹਿਗੁਰੂ।
ਮੰਮੀ, ਮੰਮੀ।
ਪਹੁੰਚ ਗਏ ਜੀ ਗੁਰਦੁਆਰਾ ਭਾਮੀਆਂ ਸਾਹਿਬ। ਮਹਾਰਾਜ ਦਾ ਕਰਾਂਗੇ ਸ਼ੁਕਰੀਆ ਅਦਾ ਜੀ। ਛੋਟੀ ਜੀ ਧੀ ਰਾਣੀ ਬਖਸ਼ੀ ਮਹਾਰਾਜ ਨੇ ਸਾਨੂੰ, ਤੇ ਨਾਲੇ ਗੱਡੀ ਇਹਨਾਂ ਦੇ ਦਿੱਤਾ ਸਾਰਾ ਕੁਛ। ਮਹਾਰਾਜ ਸਾਹਿਬ ਨੂੰ ਚੜ੍ਹਦੀ ਕਲਾ ਚ ਰੱਖੇ।
ਕਿਰਪਾ ਰੱਖੇ ਉਹਨੇ ਅਰਦਾਸ। ਜਿਵੇਂ ਆਪਾਂ ਪੜ੍ਹਨੇ ਆ ਨਾ,
ਸਤਿਗੁਰੂ ਨਾਨਕ। ਵਾਹਿਗੁਰੂ
ਜੀ ਨਾ ਵਿਸਰੀ
ਵਾਹਿਗੁਰੂ।
ਸਤਨਾਮ ਵਾਹਿਗੁਰੂ।
ਨਾ ਵਿਸਾਰੀ, ਨਾ ਤੂੰ ਭੁੱਲੀ, ਨਾ ਭੁਲਾਵੀਂ।
ਵਾਹਿਗੁਰੂ। ਅਣਜਾਣ ਰੁੱਖ, ਇਹ ਗੁਰੂ ਘਰ ਦੇ ਵਿੱਚ ਜਿਹੜੇ ਰੁੱਖ ਆ, ਇਹਨਾਂ ਦੀ ਕੋਈ ਪਹਿਚਾਣ ਹੀ ਨਹੀਂ ਹੋਈ ਅੱਜ ਤੱਕ ਵੀ ਕਿਹੜੇ ਆ ਇਹ।
ਜੀ ਨਾ ਵਿਸਰੀ,
ਮਹਾਰਾਜ
ਨਾ ਵਿਸਾਰੀ, ਨਾ ਤੂੰ ਭੁੱਲੀ, ਨਾ ਭੁਲਾਵੀਂ,
ਆ ਫੜੀ ਲਵਾਵਾ ਫੜ ਪਹਿਲਾਂ। ਸਤਨਾਮ ਵਾਹਿਗੁਰੂ। ਇੱਕ ਮੈਂ ਚੜਾ ਦੇਣਾ, ਇੱਕ ਰੀਤ ਨੂੰ ਦੇ ਦਿਓ।
ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ, ਨਾ ਭੁਲਾਵੀਂ ਦਾਤਿਆ।
ਵਾਹਿਗੁਰੂ ਸੱਚਾ ਪਾਤਸ਼ਾਹ, ਸਤਿਗੁਰੂ ਨਾਨਕ। ਚਲੋ।
ਮਹਾਰਾਜ ਕਿਰਪਾ ਰੱਖੇ। ਕੀ ਪੜਿਓ? ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਪੜੋ ਜੀ।
ਹੱਥ ਸਿਰ ਤੇ
ਰੱਖਿਓ, ਫਿਰ ਪੜੋ ਜੀ।
ਹੂੰ।
ਹੱਥ
ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਵਾਹ। ਪੜੋ। ਕਿਤੇ ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ,
ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ, ਕਿਤੇ ਮੈਂ ਡੋਲ ਨਾ ਜਾਵਾਂ।
ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ। ਹੱਥ ਸਿਰ ਤੇ ਰੱਖਿਓ ਜੀ, ਕਿਤੇ ਮੈਂ ਡੋਲ ਨਾ ਜਾਵਾਂ।
ਰੀਤ ਲੈ ਲਾ ਪੁੱਤ ਭੋਗ।
ਡੋਲ ਨਾ ਜਾਵਾਂ।
ਟੌਫੀ ਮਿਲੀ ਆ।
ਪੁੱਤਰ ਦੀ ਗਰਦਨ ਨੂੰ, ਸਿਰ ਨੂੰ ਕਸ ਉਹ ਚੀਜ਼ ਤੇ।
ਹਲੋ।